ਕੰਮ ਵਧੀਆ ਕਰ ਰੱਖਿਆ ਇਹਨੇ ਵੀ।
ਵਧੀਆ ਵਧੀਆ, ਦੋ ਸਾਲ ਹੋ ਗਏ ਹੁਣ ਤਾਂ।
ਆਹ ਦੇਖ, ਤੱਤੇ ਪਾਣੀ ਵਾਲਾ ਗੀਜ਼ਰ ਦੇਖ ਲੈ ਤੂੰ।
ਹੋਰ ਨਾ ਸਿਲੰਡਰ ਆਪਾਂ ਹੀ ਰੱਖੀ ਬੈਠਾ ਹੁਣ ਤਾਂ ਭਲਾ।
ਆ ਲੈ, ਆ ਬੈਠਾ ਦੁਕਾਨ ਤੇ।
ਅੱਛਾ,
ਓਏ ਆ ਗੁਰਦਿਆਲ ਸਿੰਘ, ਕੀ ਹਾਲ ਚਾਲ ਹੈ?
ਆਏ ਆਏ ਆਏ, ਹੋਰ ਕੀ ਹਾਲ ਹੈ?
ਹੋਰ ਠੀਕ ਹੈ?
ਹੁਣ ਠੀਕ ਹੈ, ਵਧੀਆ।
ਹੋਰ ਬਾਈ ਕੀ ਹਾਲ ਹੈ?
ਠੀਕ ਠਾਕ ਆ ਬਾਈ।
ਠੀਕ ਹੈ, ਹੋਰ ਸੁਣਾਓ।
ਠੀਕ ਹੈ, ਵਧੀਆ।
ਹੈਂ, ਵਧੀਆ ਵਧੀਆ, ਬਹੁਤ ਵਧੀਆ ਗੁਰਦਿਆਲ ਸਿੰਘ, ਬਹੁਤ ਵਧੀਆ।
ਹੋਰ ਘਰ ਪਰਿਵਾਰ ਸਭ ਵਧੀਆ?
ਤੁਸੀਂ ਦੱਸੋ, ਹੋਰ ਪਰਿਵਾਰ ਠੀਕ ਹੈ?
ਠੀਕ ਹੈ, ਵਧੀਆ ਜਮਾ।
ਹਾਂ ਹਾਂ, ਠੀਕ ਠਾਕ।
ਆ ਜਮਾ ਚੜ੍ਹਦੀ ਕਲਾ, ਕਾਹਨੂੰ ਪੁੱਛਦਾ।
ਅੱਛਾ ਅੱਛਾ। ਤੇ ਆਹ ਬਾਈ ਕੌਣ ਹੈ ਫਿਰ?
ਓਏ ਇਹ ਤਾਂ ਮਾਸੀ ਦਾ ਮੁੰਡਾ ਮੇਜਰ।
ਅੱਛਾ, ਮੇਜਰ ਹੈ।
ਹਾਂ, ਮੇਜਰ ਆ, ਉਹ ਐ ਹੋ ਗਿਆ।
ਅੱਛਾ, ਹਾਂ,
ਉਹ ਹੁਣ ਬਸ ਉਹ ਮੰਨ ਲਾ ਵੀ ਉਹ ਆਪਣੇ ਮੁੰਡੇ ਨੇ, ਯਾਰ ਦੋਸਤ ਨੇ ਰਿਸ਼ਤਾ ਕਰਾਤਾ ਮੈਨੂੰ, ਤੇ ਉਹ ਹੁਣ ਅਸੀਂ ਤਾਂ ਹੀ ਆਏ ਆ ਸਮਾਨ ਸੱਲਾ ਲੈਣ ਘਰੇ, ਉਹ ਕਰਨਾ ਗੁਸਲ ਗਸਲਖਾਨੇ ਜੇ ਲੋਟ ਕਰਨਾ, ਟੂਟੀਆਂ ਟਾਟੀਆਂ ਜੀਆਂ ਲੈ ਕੇ ਜਾਣੀਆਂ।
ਅੱਛਾ ਅੱਛਾ ਅ- ਅ- ਅੱਛਾ, ਟੂਟੇ ਟਾਟੀਆਂ ਦਾ। ਅੱਛਾ, ਲੈ ਜਾ ਲੈ ਜਾ, ਤੇਰੀ ਦੁਕਾਨ, ਲੈ ਜਾ, ਕੋਈ ਗੱਲ ਨਹੀਂ ਹੈ।
ਹਾਂ ਹਾਂ ਹਾਂ, ਸਾਨੂੰ ਤੂੰ ਟੂਟੀਆਂ ਦੇ ਦੇ ਭਾਈ। ਕਿੰਨੀਆਂ ਕਿੰਨੀਆਂ ਸੀ ਮੇਜਰਾ ਉਹਨੇ?
ਟੂਟੀਆਂ ਲੈ ਚੱਲਾਂਗੇ, ਬਾਅਦ ਚ ਮੋੜ ਦਾਂਗੇ। ਜਿੰਨੇ ਅੱਗੇ ਬਾਵਾ ਸਾਰਾ ਸਮਾਨ ਲੈ ਜਾ, ਜਿਹੜਾ ਕੋਈ ਮੁੜ ਗਿਆ ਤਾਂ ਮੋੜ ਦਾਂਗੇ ਬਾਅਦ ਚ। ਆਪਦੀ ਦੁਕਾਨ ਹੀ ਹੈ ਇਹ ਆਪਣੀ।
ਹਾਂ, ਕੇਰਾ ਖੁਸ਼ਕੀ ਚੱਕ ਦੇ, ਕੇਰਾ ਚੱਕ ਦੇ ਖੁਸ਼ਕੀ ਹਨਾ।
ਹਾਂ, ਤੇਰਾ ਕੱਢ ਦੇ ਸਾਰਾ ਕੁਝ,
ਗੀਜ਼ਰ ਗੂਜਰ ਸਾਰਾ ਫਿਰ ਨਾਲ ਹੀ ਲੈ ਕੇ ਆਣਾ ਤੁਸੀਂ?
ਸਾਰਾ ਕੁਝ ਲੈ ਕੇ ਜਾਣਾ ਬਾਈ।
ਅੱਛਾ,
ਗੀਜ਼ਰ ਗਾਜਰ ਵੀ ਚਲੋ ਲੈ ਜਾਂਗੇ। ਹੁਣ ਆਪਾਂ ਤਾਂ ਜਿਹੜਾ ਮਾੜਾ ਟਾਈਮ ਕੱਢਣਾ ਸੀ ਕੱਢਣਾ, ਤੱਤਾ ਪਾਣੀ ਦਾ ਪਿਆਉਣਾ ਅਗਲੀ ਨੂੰ, ਨਹਾਉਣੀ ਪਊ।
ਉਹ ਤਾਂ ਸਾਰਾ ਕੁਝ ਹੋਊਗਾ ਦੇਖ।
ਸਹੀ ਗੱਲ ਹੈ।
ਬਥੇਰੇ ਡੱਗੀਆਂ ਚ ਨਾਲੇ ਹੁਣ ਤਾਂ ਫੁਹਾਰੇ ਜੇ ਥੱਲੇ ਉਹ ਵੀ ਲੈਣਾ ਭਾਈ, ਉਹ ਨਿਉ ਜੀ ਚੜਦੀ ਹੁੰਦੀ ਆ ਜਿਹੜੀ।
ਉਹ ਵੀ ਲੈ ਦੇ ਦਾਂਗੇ, ਉਹ ਦੇ ਦਾਂਗੇ ਭਾਈ, ਦੇ ਦਾਂਗੇ, ਫੁਹਾਰੀ ਵੀ ਦੇਵਾਂਗੇ ਤੁਹਾਨੂੰ,
ਹਾਂ,
ਹਾਂ, ਫਫਾਰਾ।
ਸਾਰਾ ਦੇਵਾਂਗੇ ਭਾਈ।
ਉਹ
ਹਾਂ,
ਠੀਕ ਹੈ।
ਕੀ ਕਹਿੰਦੇ ਸੀ ਉਹਨੂੰ, ਸੌਵਣ ਕਿ ਸਾਬਰ?
ਸਾਬਰ ਸਾਬਰ।
ਸਾਬਰ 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 ਵੀ ਦਵਾਂ।
ਹਾਂ, ਸਾਬਰ, ਉਹ ਵੀ ਲਵਾਉਣਾ ਪਊ, ਸਾਰੇ ਕੁਛ ਕਰਨੇ ਪੈਣਗੇ।
ਉਹ ਤੈਨੂੰ ਸਾਰਾ ਕੁਝ ਪਤਾ ਲੱਗ ਜੂ ਗੁਰਦਿਆਲ, ਤੈਨੂੰ ਸਾਰਾ ਕੁਝ ਪਤਾ ਲੱਗ ਜੂ, ਟੈਨਸ਼ਨ ਨਾ ਲੈ ਤੂੰ।
ਹਾਂ
ਹੁਣ ਕਿਹੜਾ ਆਇਆ ਹੁਣ ਸਮਾਨ ਲੈ ਕੇ
ਆ ਜਾ, ਆ ਜਾ ਭਾਈ,
ਹਾਂ ਯਾਰ,
ਆਇਆ ਭਾਈ, ਦਿਖਾ ਕਿਹੜਾ
ਸਾਨੂੰ ਭਾਈ
ਹਾਂ, ਸਮਾਨ
ਸਮਾਨ।
ਸਮਾਨ ਦਿਖਾ ਭਾਈ।
ਦਿਖਾਣੇ। ਹਾਂ ਭਈ, ਹਾਂ
ਲੈ ਭਾਈ ਆ।
ਆ ਜੀ ਸੇਠ ਜੀ, ਕਿਹੜਾ ਦਿਖਾਓ ਕਿਹੜਾ ਸਮਾਨ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਆਹਾ, ਤੇ ਦਿਖਾ ਭਾਈ ਸੇਠ ਕੀ।
ਹਾਂ,
ਆਹ ਦੇਖੋ, ਇੱਕ ਤਾਂ ਆਹ ਆ ਗਿਆ ਆਪਣੇ ਕੋਲੇ।
ਇਹ ਇਹ ਕੀ ਮੁਰਜਾ ਓਏ?
ਆਹ ਸੰਖ ਹੈ ਬਈ, ਸੰਖ ਹੱਥੋਂ ਵਾਲਾ।
ਹੱਥ ਧੋਣ ਵਾਲਾ?
ਹਾਂ,
ਉਹ ਗੁਰਦਿਆਲ, ਤੇਰੀਆਂ ਉਹੀ ਗੱਲਾਂ, ਇਹ ਹੱਥ ਧੋਂਦੇ ਹੁੰਦੇ ਆ, ਠੀਕ ਆ?
ਇਹ ਹੱਥ ਧੋਂਦੇ ਆ
ਹੋਰ ਹਾਂ, ਹੂੰ।
ਹਾਂ, ਇੱਥੇ ਟੂਟੀਆਂ ਛੱਡ ਕੇ ਜੇ ਪਾਣੀ ਆਊ, ਹੱਥ ਧੋਤੇ ਜਾਂਦੇ ਹੁੰਦੇ ਆ।
ਯਾ ਵਿੱਚ ਤਾਂ ਇਹਦੇ ਮੋਰਾ ਪੈਰ ਨਹੀਂ ਭਿੱਜ ਜਾਣਗੇ?
ਨਹੀਂ ਨਹੀਂ ਭਈ, ਇਹ ਤਾਂ ਪੈਪ ਹੋਊਗੀ, ਤੁਸੀਂ ਪੁਰਾਣੇ ਗੱਲਾਂ ਛੱਡੋ।
ਪੈਪ ਪਊ।
ਹਾਂ,
ਅੱਛਾ, ਮੈਂ ਤਾਂ ਆਖਿਆ ਕਿਤੇ ਇਹ ਬੈਠਣ ਬੂਠਣ ਵਾਲੀ ਹੈ, ਕੋਈ ਕੁਰਸੀ ਕਰਸੀ ਬਣਾਈ ਹੈ।
ਨਹੀਂ ਨਹੀਂ, ਡ- ਦੇਖਣ ਨੂੰ ਡਮਰੂ ਲੱਗਦਾ ਬੈਠਣਾ ਵਾਂਗੂ ਹੈ।
ਨਹੀਂ
ਹਾਂ, ਵੀ ਆ
ਨਹੀਂ, ਇਹ ਤਾਂ ਜ਼ਰੂਰੀ ਹੈ ਗੁਰਦਿਆਲ, ਆ ਤਾਂ ਲਈ ਜਾ, ਇੱਕ ਬਹੁਤ ਸੋਹਣਾ ਲੱਗੂਗਾ ਤਾਂ।
ਹਾਂ ਹਾਂ
ਆ ਹੋਰ ਡਿਜ਼ਾਈਨ ਹੈ।
ਹਾਂ, ਆਹ ਹੋਰ ਆ ਗਏ।
ਉਹ ਭਾਈ ਉਦੋਂ ਸੋਹਣਾ ਹੋਰ ਡਿਜ਼ਾਈਨ ਹੈ।
ਹਾਂ, ਆਹ ਉਦੋਂ ਸੋਹਣੇ ਆ ਗਿਆ, ਉਦੋਂ ਹੈ।
ਭਾਈ ਬਾਹਲੀਆਂ ਸੋਹਣੀਆਂ ਚੀਜ਼ਾਂ ਆ ਗਈਆਂ ਹੁਣ ਤਾਂ ਯਾਰ, ਪਹਿਲਾਂ ਵਾਲੇ ਟਾਈਮ ਕਿੱਥੇ ਰਹਿ ਗਏ ਮੇਜਰਾ।
ਹਾਂ ਹਾਂਜੀ ਹਾਂਜੀ। ਹਾਂ ਹੈ, ਆਹ ਲੈ ਵੀ, ਆਹ ਵੀ ਸੋਹਣਾ, ਆਹ ਵੀ ਸੋਹਣਾ ਲੱਗੂ ਤੁਹਾਡੇ।
ਠੀਕ ਹੈ,
ਨਵਾਂ ਵਿਆਹ ਤੇਰਾ, ਤੂੰ ਆਹ ਲੈ ਜੀ।
ਆਹੀ ਲੈ ਜਾਂਦੇ ਵਧੀਆ ਗੁਰਦਿਆਲ, ਆਹ ਫਿੱਟ ਕਰ ਲੈਨੇ।
ਮੈਂ ਕਹਿਣਾ ਕੱਲਾ ਕੇ ਰੌਤਲੀ ਟੂਟੀ ਨਾ ਲੈ ਜੀਏ।
ਉਹ ਤੇਰੀਆਂ ਫਿਰ ਉਹੀ ਪੁਰਾਣੀਆਂ ਗੱਲਾਂ ਯਾਰ ਗੁਰਦਿਆਲ, ਇਹਦਾ ਲਿਆਣਾ ਪਊਗਾ, ਠੀਕ ਹੈ? ਇਹਦੇ ਬਿਨਾਂ ਸਰਦਾ ਨਹੀਂ ਹੁੰਦਾ। ਇੱਕ ਤਾਂ ਇਹ ਲੈ ਜਾ ਤੇ ਇੱਕ ਮੰਨ ਕੇ ਚੱਲ ਆਹ ਲੈ ਜਾਂਦੇ ਆ।
ਉਹ ਉਹ ਕੀ ਆ? ਉਹ ਚੁੱਲ੍ਹਾ ਉਹ?
ਉਹ ਸੀਟ ਆ ਗਈ ਆਪਣੀ।
ਉਹ ਚੁੱਲ੍ਹਾ ਨਹੀਂ ਪੀਦੇ ਆ ਗੁਰਦਿਆਲ, ਇਹ ਤੇ ਹੱਗਦੇ ਹੁੰਦੇ ਆ,
ਨਹੀਂ ਨਹੀਂ, ਸੀਟ ਹੈ, ਸੀਟ ਹੈ।
ਉਹ ਭਾਵੇਂ ਯਾਰ ਇਹ ਕਿਹੜੇ ਹਿਸਾਬ ਦੀਆਂ ਬਣਾਦੀਆਂ ਓਏ?
ਚੁੱਲ੍ਹਾ ਕਹੀ ਨੇ। ਓਏ ਹੱਗਣ ਵਾਲਾ ਪ੍ਰੋਗਰਾਮ ਆ ਇਹ।
ਉਹ ਚੱਲ ਇਹ ਤਾਂ ਚੱਲ ਇਹ ਵੀ ਲੈ ਜਾਂਗੇ। ਚੱਲ ਤੂੰ ਸਾਨੂੰ ਟੂਟੀ ਦਿਖਾ ਭਾਈ, ਗਾਹਾਂ ਟੂਟੀਆਂ ਕਰਾਂਗੇ
ਹਾਂ, ਟੂਟੀਆਂ
ਐ ਕਰ
ਤੇਰੇ ਕੋਲੇ।
ਦਿਖਾ ਦਿੰਦੇ ਆ ਬਈ।
ਆ ਜਾ,
ਹਾਂ, ਠੀਕ ਹੈ, ਠੀਕ ਹੈ ਜੀ, ਠੀਕ।
ਸੇਠ, ਇੱਕ ਤਾਂ ਆਹ ਕਰ ਦੇ, ਇੱਕ ਉਹ ਫੜ ਦੋ, ਠੀਕ ਹੈ? ਦੋਨੇ ਚੀਜ਼ਾਂ ਇਹ ਕਰ ਦੋ, ਬਾਕੀ ਸਾਨੂੰ ਟੂਟੀਆਂ ਦੇ।
ਹਾਂ, ਟੂਟੀਆਂ ਦਿਖਾਉਂਦੇ ਆ ਬਈ, ਟੂਟੀਆਂ
ਚੱਲ ਦੋ
ਆ ਜਾਓ।
ਦਿਖਾ, ਆ ਜਾਓ, ਟੂਟੀਆਂ ਦਿਖਾਉਂਦੇ ਆ ਜੀ।
ਚੀਜ਼ਾਂ ਇਹ ਕਰ ਦੇ ਭਾਈ।
ਆਏ ਹਾਏ, ਲੈ ਫਿਰ ਵਧੀਆ ਹੀ ਟੂਟੀ ਦਿਖਾ ਦੀ, ਕੋਈ ਜਾਰ ਆਪਾਂ ਨਾ ਲੱਗੇ।
ਆ ਜਾਓ ਆ ਜਾਓ। ਆਹ ਦੇਖ ਕਿੰਨੀਆਂ ਟੂਟੀਆਂ ਪਈਆਂ, ਕਿੰਨੀਆਂ ਮਰਜ਼ੀ ਲੈ ਟੂਟੀਆਂ। ਹਾਂ ਵਧੀਆ ਵਧੀਆ, ਨਹੀਂ ਲਾ ਨਹੀਂ ਲਾ। ਦੇਖੋ ਟੂਟੀਆਂ ਦੇਖੋ, ਜੈਗੁਆਰ ਕੰਪਨੀ ਦੀਆਂ, ਠੀਕ
ਕਰਨਾ ਲੱਗੇ ਟੂਟੀ ਨੂੰ।
ਅੱਛਾ ਅੱਛਾ,
ਹੈ? ਜੈਗੁਆਰ ਕੰਪਨੀ ਦੀਆਂ ਦੇਖੋ ਟੂਟੀਆਂ ਦੇਖੋ, ਪਿਓਰ ਪਿੱਤਲ ਚ, ਉੱਤੇ ਸਟੀਲ ਦੀ ਵਰਕ ਹੈ।
ਆਹ ਜੈਗੁਆਰ ਦੀ ਇਹ ਭਾਈ ਜੈਗੁਆਰ, ਅੱਛਾ ਨਾ ਹੈ ਟੂਟੀ ਦਾ ਜੈਗੁਆਰ।
ਹਾਂ, ਨਾ ਟੂਟੀਆਂ ਕੰਪਨੀ ਦਾ।
ਲੈ
ਹਾਂ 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 ਹੂੰ
ਕੰਪਨੀ ਹੈ ਗੁਰਦਿਆਲ, ਕੰਪਨੀ ਇਹ।
ਇਹਦੇ ਤਾਂ ਝਾਰਨੀ ਵੀ ਲੱਗੀ ਹੈ ਛੋਟੀ ਜੀ ਥੱਲੇ ਓਏ।
ਹੋਰ
ਉਹ ਸਾਰਾ ਕੁਛ ਹੀ ਲੱਗੂਗਾ ਗੁਰਦਿਆਲ।
ਟੂਟੀ ਵਧੀਆ
ਹੈ।
ਚੱਲ
ਇਹ ਭਾਈ, ਚਾਰ ਕਰਦੇ ਸਾਨੂੰ।
ਹਾਂ, ਚਾਰ ਆ ਕਰ ਦਿੰਦੇ ਆ, ਠੀਕ ਹੈ।
ਠੀਕ ਹੈ,
ਹਾਂ, ਇਹ ਤੇਰੀਆਂ ਜੱਗੂ ਦੁਆਰ ਦੀਆਂ ਕਿ ਕਾਹਦੀਆਂ ਇਹ ਚਾਰੇ ਕਰਦੇ ਭਾਈ ਸਾਨੂੰ ਇਹ ਟੂਟੀਆਂ।
ਹਾਂ ਹਾਂ, ਆਹ ਦੇਖੋ, ਆਹ ਉਦੋਂ ਲੰਮੀ ਆ ਗਈ, ਉਹ- ਉਹੀ ਕੰਪਨੀ ਫੇਰ ਆ ਗਈ, ਹੋਰ ਸੋਹਣੀ ਹੈ।
ਹਾਂ ਅੱਛਾ, ਸਾਈਜ਼ ਦਾ ਫਰਕ ਹੈ, ਠੀਕ ਹੈ।
ਹਾਂ ਹੈ,
ਦੋ ਆ ਕਰ ਲੈ, ਦੋ ਆ ਕਰ ਲੈ,
ਠੀਕ ਹੈ।
ਇਹ ਦੋ ਦਿਨ ਛੋਟੀ ਹੈ ਤੂੰ
ਫਿਰ
ਹਾਂ, ਵੱਡੀਆਂ ਕਰ ਦਾਂਗੇ, ਇੱਕੋ ਨਾਲ ਦੀਆਂ ਕਰ ਦਾਂਗੇ, ਕੋਈ ਗੱਲ ਨਹੀਂ।
ਹੈ।
ਇੱਕੋ ਨਾਲ ਦੀਆਂ ਕਰਦੀ ਭਾਈ
ਹਾਂ
ਆ ਇੱਕੋ ਨਾਲ ਦੀਆਂ ਕਰਦੇ ਭਾਈ, ਆਹ
ਫਿਰ।
ਹਾਂ ਹਾਂ ਹਾਂ, ਇੱਕ ਆਹ ਹੋਰ ਆ ਗਈ ਦੇਖ।
ਵੱਡੀ ਟੂਟੀ ਲਾਵਾਂਗੇ ਆਪਾਂ, ਛੋਟੀ ਟੂਟੀ ਕਾਹਦੇ ਵਾਸਤੇ ਲਾਉਣੀ? ਲੈ ਇਹ ਓਏ ਇਹ ਖੜਮੀ ਹੈ ਨਾ ਦੂਜੂ,
ਹਾਂ, ਆਹ ਖੜਮੀ ਆ ਗਈ।
ਹਾਂ ਹਾਂ ਹਾਂ,
ਇਹ ਤਾਂ ਨਲਕੇ ਵਰਗੀ ਆ ਓਏ।
ਹਾਂ
ਠੀਕ।
ਇਹੀ ਲਾਵਾਂਗੇ ਆਪਾਂ ਇਹ ਟੂਟੀ ਇਹੀ।
ਹਾਂ ਹਾਂ ਹਾਂ, ਠੀਕ ਹੈ।
ਪਰ ਚੱਲ ਭਾਈ ਤੂੰ ਐ ਕਰ, ਦੋ ਆਹ ਕਰ ਦੇ ਲੰਮੀਆਂ ਸਾਨੂੰ, ਦੋ ਆਹ ਕਰ। ਹਾਂ
ਤੂੰ ਕਿਹੜਾ ਯਾਰ ਸਾਨੂੰ ਸਾਰਾ ਡੱਬੀ ਭੇਜ ਦੇ,
ਹਾਂ
ਹਾਂ,
ਠੀਕ ਹੈ?
ਹਾਂ, ਡੱਬੇ ਭੇਜ ਦੇਣਾ,
ਜਿਹੜਾ ਕੋਈ
ਡੱਬੀ ਭੇਜ ਦੀ।
ਡੱਬੇ ਹਾਂ ਮੋੜ ਦਿਓ।
ਬਚ ਗਿਆ ਤਾਂ ਤੈਨੂੰ ਮੋੜ ਦਾਂ, ਜਿੰਨੀਆਂ ਲੱਗੀਆਂ ਹੋਈਆਂ ਲਾ ਦਾਂਗੇ। ਇੱਕ ਫੁਹਾਰਾ ਗਿਆ ਦਿਖਾ ਸਾਨੂੰ।
ਠੀਕ ਹੈ। ਹਾਂ, ਉਹ ਦਿਖਾ ਦਿੰਦੇ ਆ, ਦਿਖਾ ਦਿੰਦੇ ਆ।
ਹਾਂ, ਉਹ ਦਿਖਾਣੇ ਉਹ ਜਲਦੀ ਢੋਲੀ ਦੀ ਮੂਹਰੇ ਜੇ ਲੱਗਦੀ ਹੁੰਦੀ ਹੈ ਜਿਹੜੀ।
ਹੂੰ,
ਆਹ ਦੇਖੋ, ਆਹ ਸਾਬਰ ਆ ਗਿਆ।
ਆ ਹੈ ਸਬਰ।
ਅੱਛਾ ਆਹਾ ਸਬਰ ਹੈ
ਹਾਂ ਹਾਂ,
ਹੂੰ,
ਇਹ।
ਲੈ
ਲੈ ਅੱਛਾ ਇਹ ਉਹ ਸੀਸਾ ਵੀ ਆ ਓਏ, ਇਹਦਾ ਮੂੰਹ ਨਹੀਂ ਆ ਮੇਰਾ ਵਿੱਚ ਆ
ਲੈ ਠੀਕ ਹੈ। ਹੋਰ ਆ
ਹਾਂ ਉਹ ਸਹੀ ਗੱਲ ਆ। ਚੱਲ ਕੁਛ ਨਹੀਂ ਹੁੰਦਾ।
ਲੱਗੂਗਾ।
ਇਹ ਐ ਨਾ ਐ ਲੱਗਦਾ ਮੇਜਰਾ, ਇਹ ਇੱਥੇ ਐਂ, ਅਹ, ਉਹ ਵੀ ਪੈਪ ਹੋਈ ਉਹਦੇ ਵਿੱਚ ਐ ਲੱਗ ਜੂ, ਇਧਰੋਂ ਛੱਡਦਾ ਕਰੀ ਤੇ ਐ ਨੂੰ ਪਾਣੀ ਆਇਆ ਕਰੂ, ਨਹਾ ਲਿਆ ਕਰੇਗਾ।
ਹਾਂ ਹਾਂ ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਆਹ ਪੈਪ ਲੱਗੂਗੀ ਤੇ ਆਹ ਪੈਪ
ਅੱਛਾ ਅੱਛਾ,
ਅੱਛਾ ਐ ਜੁੜ
ਇਹਦੇ ਨਾਲ ਲੱਗੂ ਐ।
ਠੀਕ ਹੈ।
ਜੂ ਐ
ਹਾਂ
ਹਾਂ,
ਫੜ ਕੇ।
ਹਾਂ,
ਲੈ ਫੇਰ ਤਾਂ ਐ ਉੱਤੇ ਢੂਏ ਢਾਏ ਤੇ ਵੀ ਪਾਣੀ ਪੈ ਜਾ ਕਰੂ ਫੜ ਕੇ ਪਾਉਣ ਨੂੰ।
ਕਰ ਜੂ। ਹਾਂ
ਕਿਦੀ ਪਾ ਲਿਆ ਕਰੀ।
ਇਹ ਤਾਂ ਪ੍ਰੈਸ਼ਰ ਜੂ ਹੈ ਚਾਰ ਚਪੇਰੇ ਮਾਰਨ ਨੂੰ ਕਾਮਿਆ ਬੰਦੇ।
ਹਾਂ ਸਰੇ।
ਲੈ
ਹਾਂ,
ਹਾਂ
ਆਹ ਤਾਂ ਵਧੀਆ ਭਾਈ ਸਮਾਨ ਤੇਰਾ ਬਹੁਤ ਟੌਪ ਦਾ ਸਿਰੇ ਦਾ।
ਹਾਂ,
ਲੈ ਭਾਈ ਲੈ ਫਿਰ ਇੱਕ ਇਹ ਕਰ ਦੇ, ਇੱਕ ਬਹੁਤ ਆ ਸਾਨੂੰ ਦੋਨੇ ਜੀਆਂ ਨੂੰ।
ਆਹ ਕਰ ਦਾਂਗੇ ਭਈ। ਹਾਂ ਹਾਂ
ਓਏ ਹੋਰ ਹੁਣ ਭੈਣ ਦਾ ਇਹਦਾ ਸਾਰੇ ਪਿੰਡ ਨੂੰ ਨਵਾਉਣਾ ਹੈ, ਤੁਸੀਂ ਦੋਨੇ ਜੀ ਨਹਾਇਆ
ਹਾਂ
ਹਾਂ ਲੈ ਭਾਈ
ਕਰੋਗੇ।
ਹਾਂ, ਆਹ ਕਰ ਦਿੰਦੇ ਆ।
ਇੱਕ ਭਾਈ ਆਹ ਕਰ ਦੇ। ਲੈ ਤਾਂ ਹੋਰ ਹੋਰ ਸਮਾਨ ਭਾਈ।
ਹੋਰ ਦੱਸੋ।
ਹੋਰ ਆਹ ਕਲੰਪ ਕਲੰਪ ਜੀ ਭਾਈ ਭੇਜਦੀ ਆਪਦੇ ਹਿਸਾਬ ਨਾਲ
ਵਾਧੂ। ਹਾਂ ਹਾਂ,
ਹਾਂ, ਇਹ ਭਾਈ ਜਿਹੜਾ
ਜਿੰਨਾ।
ਭੇਜ ਦਾਂਗੇ।
ਬਾਕੀ ਤੈਨੂੰ ਉਹ
ਮਿਸਤਰੀ ਨੇ ਸਮਾਨ ਲਿਖਿਆ ਤੂੰ ਉਹ ਪੂਰਾ ਕਰ ਦੇ।
ਹਾਂ,
ਪਰਚੀ ਤੈਨੂੰ ਉਹ ਪਈ ਆ ਉੱਥੋਂ, ਸਾਰਾ ਸਮਾਨ ਭੇਜ ਦਿਓ।
ਆਹ ਲੈ ਸਾਬਣ ਦਾ ਤੇਰੀ,
ਓਹੋ ਹੋ ਹੋ ਹੋ,
ਆ ਲੈ ਆਹ ਤਾਂ ਸਾਬਣ ਦਾ ਨਹੀਂ ਤਾਂ ਬਾਹਲੀ ਜ਼ਰੂਰੀ ਹੈ ਭਾਈ।
ਠੀਕ ਹੈ। ਹਾਂ, ਆਹ ਆਈਟਮ ਦੇ ਦਿਆ ਕਰਨਗੇ ਬੱਚੇ ਦੇ, ਠੀਕ ਹੈ।
ਠੀਕ ਹੈ ਠੀਕ ਹੈ ਵਿੱਚ।
ਹਾਂ
ਅੱਛਾ ਆਹ ਡੱਬੀਆਂ ਡੁੱਬੀਆਂ ਜਿਹੀਆਂ ਵੀ
ਇਹ ਕਿਹੜੀਆਂ
ਹਾਂ,
ਉੱਤੇ ਟਿਕ ਜਾ ਕਰਨਗੀਆਂ।
ਸਾਬਣਾਂ ਦੇ ਨਹਾਉਣ ਵਾਲਾ ਹੈ? ਇਹਦਾ ਭੈਣ ਦਾ ਜਿਹੜੀ ਆਪਣੇ ਮ, ਕੱਪੜੇ ਧੋਣਾ ਹੀ ਸਾਬਣ ਨਹੀਂ ਹੁੰਦੀ, ਉਹਦੇ ਨਾਲ ਨਹਾਉਂਦਾ ਰਿਹਾ।
ਹਾਂਜੀ ਹਾਂਜੀ। ਆਹ ਦੇਖੋ, ਐਂ ਲੱਗ ਜਾ ਕਰਨੇ ਆ ਖੂੰਜੇ 'ਚ, ਬਾਥਰੂਮ 'ਚ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਠੀਕ ਹੈ ਜੀ, ਠੀਕ
ਹਾਂ,
ਅੱਛਾ ਟਰੇਆਂ ਜੀਆਂ
ਹੈ।
ਇਹ ਆ ਜੀ।
ਹਾਂ ਹਾਂ ਹਾਂ,
ਹਾਂ ਹਾਂ,
ਐ ਧਰਨ ਲੈ, ਇਹ ਤਾਂ ਸੋਹਣੀ ਵਾਲੀਆਂ
ਐ ਕੰਧ 'ਚ ਲੱਗ ਜਾ ਕਰਨੀ ਆ ਇਹ
ਐ ਲੱਗਣੀ ਆ।
ਲੱਗਣਗੀਆਂ ਮੇਜਰਾ ਓਏ।
ਹਾਂ
ਇਹ ਵੀ ਭਾਈ ਇੱਕ ਪੀਸ ਤੂੰ ਸਾਨੂੰ ਕਰ
ਬਸ ਵਧੀਆ
ਹਾਂ, ਆ ਵੀ ਦੇ ਦਾਂਗੇ ਹੈ।
ਦਿੱਤਾ।
ਕਰਦੇ ਕਰਦੇ ਭਾਈ।
ਹਾਂ
ਹਾਂ,
ਠੀਕ ਹੈ, ਬਾਕੀ ਤੈਨੂੰ ਤਾਂ ਉਹ ਪਰਚੀ ਵੀ ਹੈ, ਸਾਰੀ ਪਰਚੀ ਤੇ ਸਾਰਾ ਸਮਾਨ ਭੇਜਦਾ ਕਰਦੇ ਭਾਈ।
ਠੀਕ ਹੈ ਬਾਬੂ ਜੀ, ਠੀਕ ਹੈ,
ਠੀਕ ਹੈ।
ਉਹ ਕਰਦੇ।
ਠੀਕ ਹੈ ਕਰ ਰਿਹਾ ਸਿਆ।
ਤੇ ਜੇ ਸਾਡੇ ਵਾਲਾ ਹਰਦਿਆਲ ਤੇਰੇ ਕੋਲੇ ਆਇਆ ਨਾ,
ਹਾਂ
ਹਾਂ, ਠੀਕ ਹੈ,
ਉਹਨੂੰ ਦੱਸੀ ਨਾ, ਉਹਨੂੰ ਤਾਂ ਕਦੇ ਮਾੜਾ ਮੋਟਾ ਸਮਾਨ ਲੈ ਕੇ ਗਿਆ, ਉਹ ਮੇਰਾ ਤਾਂ ਹੋ ਗਿਆ ਰਿਸ਼ਤਾ, ਉਹਨੂੰ ਹੋਇਆ ਨਹੀਂ।
ਅੱਛਾ।
ਉਹ ਭੈਣ
ਅੱਛਾ।
ਉਹ ਮੱਚੀ ਜਾਂਦਾ ਧੀ ਦਾ।
ਦਾ ਯਾਰ ਵਿੱਚੋਂ ਵਿੱਚ ਰਿਹਾ, ਮੱਚ ਰਿਹਾ ਉਹ ਮੇਰਾ ਸਾਕੜਾ, ਉਹਦਾ ਜਣੇ ਖਣੇ ਨਾਲ ਲੜਦਾ ਫਿਰਦਾ।
ਅੱਛਾ।
ਉਹ ਜੇ ਤੇਥੋਂ ਪੁੱਛਿਆ ਵੀ ਪੁੱਛੂ, ਦੇਖੂ ਤਾਂ ਹੈਗਾ ਵੀ ਸਮਾਨ ਸਮਾਨ ਤਾਂ ਉਹਨੂੰ ਪਤਾ ਹੀ ਲੱਗੂ ਵੀ ਹੁਣ ਘਰ ਦੀ ਦੁਕਾਨ ਹੈ ਵੀ ਬਾਹਲੇ ਤੋਂ ਲਿਆਂਦਾ, ਤੇ ਤੈਨੂੰ ਪੁੱਛਣ ਆਊਗਾ ਉਹ।
ਠੀਕ ਹੈ। ਹਾਂ ਹਾਂ ਹਾਂ, ਇਹ ਘਰੇ ਜਾਊ। ਹਾਂ ਹਾਂ। ਹੂੰ।
ਉਹਨੂੰ
ਉਹਨੂੰ ਕਹਦੀ ਭਾਈ ਮਾੜਾ ਮੋਟਾ ਲੱਗਿਆ ਜਿੰਨਾ ਕੋ ਕੋਈ ਮਿਸਤਰੀ ਨੇ ਲਿਖਿਆ ਸੀ।
ਕੁਸਰ ਲਿਖਿਆ ਸੀ।
ਹਾਂ
ਹਾਂ
ਬਾਕੀ ਉਹਨੂੰ ਨਾ ਸਮਾਨ ਦਾ ਤਾਂ ਦੇਖ ਪਤਾ ਹੀ ਲੱਗੂ, ਪੈਸਿਆਂ ਦਾ ਜ਼ਰੂਰ ਬਚਤ ਰੱਖਦੀ।
ਹਾਂ।
ਜੇ ਉਹਨੂੰ ਤੁਹਾਨੂੰ ਪਤਾ ਲੱਗ ਗਿਆ ਵੀ ਪੈਸੇ ਮਹਿੰਗੇ ਬਾਹਲੇ ਲਾਈ ਜਾਂਦੇ ਆ, ਫਿਰ ਉਹ ਮੱਚਣ ਲੱਗ ਜਾਂਦਾ।
ਠੀਕ ਹੈ। ਹਾਂ, ਕੋਈ ਨਹੀਂ, ਆਪਾਂ ਸਹੀ ਰੇਟ ਲਾਵਾਂਗੇ, ਆਪਾਂ ਮਹਿੰਗੇ ਨਹੀਂ ਲਾਉਂਦੇ, ਠੀਕ ਹੈ।
ਹਾਂ, ਤੈਨੂੰ ਪਤਾ ਉਹਦੇ ਕਬੀਲਦਾਰੀ ਉਹਦੇ ਕੋਲੇ ਆ, ਉਹ ਰੇਟਾਂ ਰੂਟਾਂ ਦਾ
ਹਾਂ ਹਾਂ ਹਾਂ
ਕੋਈ
ਆਪਣਾ ਕਦੇ ਬੰਡਿਆ।
ਹਾਂ ਹਾਂ।
ਆ
ਚੱਲ ਫਿਰ ਸਾਡਾ
ਚੱਲ ਕੋਈ ਨਾ, ਸਮਾਨ ਪਾ ਦੂ ਥੋੜਾ।
ਆ
ਹਾਂ ਸਮਾਨ ਭੇਜ
ਹਾਂ,
ਭੇਜ ਦੀ, ਠੀਕ ਆ ਪੈਸੇ
ਦੇ
ਭੇਜ ਦੇਣਾ, ਰੇਹੜੀ ਤੇ ਭੇਜ ਦਿੰਦੇ ਆ।
ਦੀ। ਹਾਂ ਹਾਂ,
ਹਾਂ ਹੈ।
ਇੱਕ ਉਹ ਇੱਕ ਆ ਭੇਜ ਭਾਈ ਤੱਤੇ ਪਾਣੀ ਵਾਲਾ ਵੀ ਹੁਣ
ਆ ਵੀ ਭੇਜ ਦੀ ਭਾਈ, ਗੀਜ਼ਰ
ਹਾਂ, ਗੀਜ਼ਰ ਭੇਜ ਦਾਂਗੇ ਜੀ।
ਇਹ ਵੀ ਭੇਜ।
ਵੀ ਲਵਾ ਦੀ।
ਹਾਂ ਹਾਂ
ਆ ਦੇਖ ਓਏ, ਆ ਨਹਾਈ ਜਾਂਦੀ ਖੇੜੀ ਦੇਖ,
ਹਾਂ
ਹਾਂ
ਆ ਦੇਖ, ਆ
ਹਾਂ ਹਾਂ
ਹਾਂ
ਐ ਨਵਾਵਾਂਗੇ ਖੜਾ ਕੇ ਐ।
ਹਾਂ,
ਹੈ।
ਅੱਛਾ, ਐ ਨਹਾਊਗੀ ਖੜ ਕੇ।
ਠੀਕ ਹੈ ਠੀਕ ਹੈ। ਹਾਂ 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 ਹਾਂ,
ਇੱਕ ਇੱਕ ਵਿਆਹ ਵਾਸਤੇ ਆ ਭੇਜ ਦਾਂਗੇ।
ਇਹ ਵੀ ਭਾਈ
ਸੱਚ ਹਾਂ, ਆ
ਹੈ, ਆ ਵਿਆਹ ਜੀ ਰਹੀ ਗਈ ਹੈ, ਆ ਚੀਜ਼ ਰਹਿ ਗਈ
ਜ਼ਰੂਰੀ ਹੈ, ਇਹ ਤਾਂ ਬਾਹਰ ਜ਼ਰੂਰੀ ਆ। ਲੈ ਓਏ ਗੱਲਾਂ ਭਾਲਦਾ ਮੈਨੂੰ ਅੱਜ ਤੂੰ
ਕਰਿਆ
ਹੈ।
ਇਹਦਾ
ਮਤਲਬ ਚਾਦਰ ਜਹਾਜ਼ ਦੀ ਚਾਦਰ ਦੀ ਹੈ ਇਹ
ਬਾਹਲੀ ਤਗੜੀ ਚੀਜ਼ ਆ।
ਬਸ ਇਹ ਵੀ ਭੇਜ ਦੀ ਭਾਈ, ਇਹ
ਹੈ।
ਹਾਂ,
ਇੱਕ ਇਹ ਤਾਂ ਇੱਕ ਲਾਜ਼ਮੀ ਭੇਜੀ,
ਵੀ ਜ਼ਰੂਰੀ ਹੈ। ਹਾਂ ਇਹਦਾ
ਹੋਰ ਲਾਜ਼ਮੀ ਭੇਜਣੀ ਆ।
ਲਾਜ਼ਮੀ ਭੇਜੀ, ਇੱਕ
ਕੱਢਾਂਗੇ। ਹਾਂ
ਹੈ।
ਕੰਡਾ ਦਾਸ ਲਈ ਕੱਟੂਗੀ।
ਹਾਂ ਹਾਂ, ਅਰੇ ਵਧੀਆ ਚੀਜ਼ ਆ ਵੇਖ।
ਹਾਂ, ਠੀਕ ਹੈ ਨਾ, ਵਧੀਆ ਵਧੀਆ,
ਹਾਂ, ਉਹ
ਹਾਂ ਹਾਂ
ਟੌਪ ਦੀ ਆ ਭਾਈ।
ਤਗੜੀ ਆ ਪੂਰੀ ਆ, ਵਿੱਚ ਲੱਗਿਆ ਦੇਖ ਜਗਾੜਾ ਤਾਂ ਭਾਈ ਨਵੀਆਂ ਸਹੂਲਤਾਂ ਹੋ ਗਈਆਂ ਹੁਣ
ਹਾਂ ਹਾਂ ਹਾਂ, ਨਵੀਆਂ ਹੋ ਗਈਆਂ
ਹੋ ਗਿਆ।
ਜ਼ਮਾਨੇ ਦੇ ਹਿਸਾਬ ਤੇ।
ਹੈ।
ਤੁਹਾਨੂੰ ਪਤਾ ਅੱਗੇ ਢੋਲ ਨਾਲ ਮੱਥਾ ਮਾਰੀ ਜਾਂਦੇ, ਨਿਕਲਦੀ ਨਹੀਂ ਕਰਦੀ ਹੁੰਦਾ, ਵਿੱਚ ਹੀ ਆ ਸਾਰਾ ਕੁਝ, ਬੱਠਲ ਧਰਨਾ ਦੇ ਉੱਤੇ ਇਕੱਲਾ, ਬਾਕੀ ਸਾਰਾ ਕੁਝ ਹੋ ਜੂ।
ਹਾਂ, ਵਿੱਚ ਆ, ਬਸ ਬਸ ਕੁਛ ਨਹੀਂ ਕਰਨਾ।
ਓਕੇ ਰਿਪੋਰਟ
ਇੱਥੇ ਪਾਈਪ ਲਾਉਣੀ
ਬਸ ਇੱਥੇ ਪਾਈਪ
ਬਸ।
ਆ,
ਲਾਉਣੀ ਹੈ।
ਹਾਂ ਬਸ
ਗੱਲ ਮੁੱਕ ਗਈ।
ਹਾਂ ਬਸ।
ਗੱਲ ਮੁੱਕ।
ਆਹ ਤਾਂ ਭਾਈ ਲਾਜ਼ਮੀ ਕਰਦੀ।
ਤੇ ਆ ਦੋਨੇ ਸਿਲੰਡਰ ਭੇਜ ਦੀ ਭਾਈ, ਠੀਕ ਹੈ?
ਹਾਂ, ਆ ਲਾ। ਹਾਂ, ਸਿਲੰਡਰ ਭੇਜ।
ਹਾਂ, ਸਿਲੰਡਰ ਵੀ ਦੋਨੇ।
ਬਾਕੀ ਵਾਧਾ ਘਾਟਾ ਹੋਇਆ ਆਪਾਂ ਕਰ ਲਾਂਗੇ, ਠੀਕ ਹੈ?
ਹਾਂ ਬਈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਕਰ ਦੇਵਾ।
ਚੱਲੀਏ ਹੁਣ ਗੱਲ ਫਿਰ ਆਪਾਂ।
ਠੀਕ ਆ, ਠੀਕ ਆ, ਚੰਗਾ ਚੰਗਾ।
ਚੰਗਾ ਕਰ, ਚੰਗਾ ਕਰ ਰਿਹਾ ਫਿਰ। ਹਾਂ ਹਾਂ,
ਇੱਕ ਐ ਕਰੀ, ਇਹਨੂੰ ਪਰਦੇ ਨਾ ਭੇਜੀ ਕਿਤੇ ਕੋਈ ਚੁਗਲੀ ਕਰਦੇ।
ਕੋਈ ਨਹੀਂ, ਜਮਾ ਪਰਦੇ ਨਾਲ ਭੇਜਾਂਗੇ ਢਾ ਕੇ, ਠੀਕ ਹੈ।
ਹਾਂ, ਇਹਨੂੰ ਤੇ ਕੋਈ ਬੋਰੀ ਬਾਰੀ ਬੰਨਦੀ ਤੇ।
ਹਾਂ ਹਾਂ ਹਾਂ, ਲਾਜ਼ਮੀ ਲਾਜ਼ਮੀ।
ਉਹ ਸਾਰਾ ਕੁਝ ਕਰਦੇ ਨੇ, ਰੋਜ਼ ਹੀ ਵਿਕਦਾ ਇਹਨਾਂ ਦਾ, ਇਹਨੂੰ ਸਾਰਾ ਪਤਾ ਹੁੰਦਾ।
ਹਾਂ ਉਹ ਹਾਂ,
ਚੱਲ ਚੱਲੀਏ ਆਪਾਂ, ਚੰਗਾ
ਠੀਕ ਆ, ਆ ਜਾ।
ਚੰਗਾ ਚੰਗਾ ਚੰਗਾ
ਚੰਗਾ, ਅਸੀਂ
ਓਕੇ ਜੀ।
ਚੰਗਾ ਕਰ।
ਗਾਂ ਸੌਦੇ ਪੱਤੇ ਵਾਲੇ ਦੇ ਵੀ ਜਾ ਕੇ ਆਉਣਾ।
ਹਾਂ, ਠੀਕ ਹੈ, ਠੀਕ ਹੈ। ਹਾਂ ਹਾਂ, ਬਾ ਕੋਈ ਨਹੀਂ, ਟੈਨਸ਼ਨ
ਤੇ ਇੱਕ ਮੇਰੀ ਗੱਲ ਸੁਣ, ਸੁਨੇਹਾ ਤੇਰੇ ਕੋਲੇ ਕਾਰਡ ਪਹੁੰਚਾ ਦਾਂਗੇ, ਵਿਆਹ ਤੇ ਲਾਜ਼ਮੀ ਆਉਣਾ ਸਾਰਿਆਂ
ਆਈ
ਲਾਜ਼ਮੀ ਲਾਜ਼ਮੀ,
ਨੇ,
ਲਾਜ ਚੰਗਾ ਭਾਈ,
ਟੈਨਸ਼ਨ ਨਹੀਂ, ਟੈਨਸ਼ਨ,
ਠੀਕ ਆ। ਲੈ ਉਹ
ਠੀਕ
ਠੀਕ ਹੈ।
ਤਾਂ ਲੈ ਆ ਤਾਂ ਗੱਲ ਭੁੱਲ ਹੀ ਗਏ ਸੀ, ਸਮਾਨ ਚ ਹੀ ਰਹਿ ਗਏ, ਤੂੰ ਆਪਦੇ ਤੇ ਵੇਚਣ ਚ ਰਹਿ ਗਿਆ ਸੀ, ਖਰੀਦਣ ਚ ਆ ਤਾਂ ਕੰਮ ਰਹਿ ਹੀ ਗਏ ਸੀ।
ਹਾਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ। ਹਾਂ ਹਾਂ, ਇੱਧਰ ਚੱਲ ਰਹਿ ਗਿਆ, ਕੋਈ ਗੱਲ ਨਹੀਂ, ਲਾਜ਼ਮੀ।
ਚੱਲ
ਹਾਂ, ਠੀਕ ਹੈ,
ਚੰਗਾ ਚੰਗਾ ਜੀ, ਚੰਗਾ
ਆਈ ਭਾਈ ਲਾਜ, ਚੰਗਾ ਭਾਈ,
ਚੰਗਾ ਚੰਗਾ, ਲਾਜ਼ਮੀ ਆਈ ਭਾਈ, ਆ ਜਾ।
ਚੰਗਾ ਚੰਗਾ ਭਾਈ।
ਲੈ ਆਹ ਕੰਮ ਤਾਂ ਹੋ ਗਿਆ ਨਾ ਮੇਜਰਾ।
ਚੱਲ ਵਧੀਆ।
ਲੈ ਸੇਠ ਕੋਲੇ ਗੱਡੀ ਬੜੀ ਤਕੜੀ ਆ ਓਏ ਭਾਈ, ਕੰਮ ਵਧੀਆ ਭਾਈ ਸੇਠ ਦਾ ਵੀ ਹੈ।
ਸੇ ਗੱਡੀ ਤਾਂ ਪੂਰੀ ਤਗੜੀ ਹੈ ਸੇਠ ਕੋਲ। ਹਾਂ ਚੱਲ ਫਿਰ ਆਪਾਂ ਹੁਣ ਚੱਲੀਏ ਭਾਈ।
ਆ ਜਾ ਭਾਈ, ਟਰੱਕ ਦੀ ਪਈ ਆ ਯਾਰ।
ਹਾਂ
ਆ ਜਾ ਭਾਈ, ਆ ਜਾ।
ਓਏ ਹਾਏ, ਉਹ ਪਾਣੀ ਤਾਂ ਲਿਆਉਂਦਾ
ਉਹ ਪਾਣੀ ਨੂੰ ਮੈਂ ਤੇਰੀ ਤੀਵੀਂ ਐ ਭੈਣ ਦੇ ਯਾਰੋ, ਚੱਕ ਕੇ ਨੂੰ ਕਿੱਧਰ ਨਿਕਲੇ ਸੀ ਓਏ ਤੁਸੀਂ?
ਭੈਣ ਦਾ ਯਾਰ, ਮੱਚਦੀ ਰਿਹਾ ਕਰ ਸਾਰਾ ਦਿਨ। ਹੁਣ ਤਾਂ ਖੁਸ਼ ਹੋਇਆ ਭੈਣ ਦਾ ਯਾਰ, ਹੁਣ ਤਾਂ ਵਿਆਹ ਹੈ ਆਪਣੇ।
ਓਏ ਖੁਸ਼ ਤਾਂ ਤਾਂ ਹੋਵਾਂ ਜੇ ਮੇਰੇ ਨਾਲ ਤੁਸੀਂ ਕੁਛ ਕਰਾ ਕੇ ਗਏ ਹੋ।
ਉਹ ਕਰਾ ਕੇ ਤਾਂ ਕੀ ਜਾਣਾ ਹੁੰਦਾ, ਕਰਨਾ ਤਾਂ ਤੂੰ ਹੀ ਹੁੰਦਾ ਸੀ, ਤਾਂ ਬਾਹਰਲੇ ਅੰਦਰਲੇ ਹੁਣ ਕੰਮ ਕਰਨ ਗਏ ਹੋਏ ਸੀ, ਅਸੀਂ ਕਿਹੜਾ ਵਿਹਲੇ ਸੀ।
ਕਿਉਂ ਮੈਂ ਤੁਹਾਡਾ ਗੋਲਾ ਰੱਖਿਆ? ਭੈਣ ਦੇ ਯਾਰੋ, ਜਿਹੜੀਆਂ ਮੈਂ ਤੜਕੇ ਸੁਨੇਹੇ ਰੋਟੀਆਂ ਪਕਾ ਕੇ ਹਟਿਆ ਸੀ, ਉਹ ਸਾਰੀਆਂ ਤੁਸੀਂ ਝੁਲਸ ਗਏ।
ਉਹ ਪਰ ਹੁਣ ਰੋਟੀ ਪਾਣੀ ਤਾਂ ਖਾਵਾਂਗੇ ਯਾਰ, ਤੂੰ ਤਾਂ ਫਿਰ ਐਵੇਂ ਲੜਾਈਆਂ ਦੀਆਂ ਗੱਲਾਂ ਕਰਦਾ ਰਹਿਣਾ। ਅਸੀਂ ਵੀ ਬਾਹਰ ਕੰਮ ਹੀ ਕਰਕੇ ਆਏ ਆ, ਅਸੀਂ ਕਿਹੜਾ ਵਿਹਲਾ ਫਿਰ ਕੇ।